ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਰੀਆਂ ਸੰਗਤਾਂ ਜਿਹੜੀਆਂ ਵਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਦੀ ਖੁਸ਼ੀ ਵਿੱਚ ਇਕੱਠੀਆਂ ਹੋਈਆਂ ਵਾ ਤੇ ਆਓ ਇਹਨਾਂ ਦੇ ਲੈਨੇ ਆ ਵਿਚਾਰ ਆਪਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਸੰਗਤਾਂ ਇਕੱਠੀਆਂ ਹੋਈਆਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ।
ਹਾਂਜੀ, ਹਾਂਜੀ।
ਤੇ ਦੋ ਵਿਚਾਰ ਆਪਣੇ।
ਵਿਚਾਰ ਇਦਾਂ ਵਾ ਵੀ ਜਿਸ ਪਾਰਟੀ ਦੇ ਨਾਲ ਅਸੀਂ ਜੁੜੇ ਆ, ਜਿਸ ਲੀਡਰ ਦੇ ਨਾਲ ਅਸੀਂ ਜੁੜੇ ਆ, ਤੇ ਅੱਜ ਬੜੀ ਇਤਿਹਾਸਕ ਜਿੱਤ ਹੋਈ ਆ। ਇੱਕ ਆਮ ਘਰ ਦਾ ਜਿਹੜਾ ਬੰਦਾ ਸੀ, ਵੀਰ ਸੀ ਸਾਡਾ ਸਰਦਾਰ ਗੁਰਦੀਪ ਸਿੰਘ ਰੰਧਾਵਾ, ਕੋਈ ਬਹੁਤਾ ਕੋਈ ਪੁਰਾਣਾ ਰਾਜਨੀਤਿਕ ਉਹਨਾਂ ਦਾ ਇਹ ਨਹੀਂ ਕੈਰੀਅਰ ਹੈਗਾ ਕਿ ਉਹਨਾਂ ਦੇ ਦਾਦੇ ਪੜਦਾਦੇ ਜਾਂ ਉਹਨਾਂ ਦੇ ਪਿਤਾ ਜੀ ਜਾਂ ਭਰਾ ਕੋਈ ਲੀਡਰ ਸੀ। ਸੋ ਲੋਕਾਂ ਨੇ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਸਾਡੇ ਕੈਂਡੀਡੇਟ ਸੀ, ਉਮੀਦਵਾਰ ਸੀ ਜਿਹੜੇ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਅੱਜ ਉਹ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਡੇਰਾ ਬਾਬਾ ਨਾਨਕ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ ਆ। ਸੋ ਅੱਜ ਇਹ ਸਾਰੇ ਸਾਡੇ ਜਿਹੜੇ ਭਰਾ ਵਾ, ਜਿਹੜੇ ਸਾਡੇ ਆ ਬਜ਼ੁਰਗ ਆ, ਨੌਜਵਾਨ ਵੀਰ ਆ, ਉਹ ਵੱਡੀ ਲੀਡ ਦੇ ਨਾਲ। ਇੱਕ ਹੋਰ ਖੁਸ਼ੀ ਆ ਕਿ ਅਸੀਂ ਬਾਗੋਵਾਣੀ ਦੇ ਵਿੱਚੋਂ ਲਗਾਤਾਰ ਚੌਥੀ ਵਾਰੀ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ, ਇਹ ਵੀ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਆਮ ਆਦਮੀ ਪਾਰਟੀ ਨੇ। ਸੋ ਇਸ ਕਰਕੇ ਅੱਜ ਇਕੱਠੇ ਹੋਏ ਆ ਇੱਥੇ, ਖੁਸ਼ੀ ਦਾ ਜਿਹੜਾ ਮਾਹੌਲ ਆ, ਆਪਣੇ ਭਰਾ ਜਿਹੜੇ ਚਾਹ ਪਾਣੀ ਛਕ ਰਹੇ ਆ, ਲੱਡੂਆਂ ਦਾ ਲੰਗਰ ਵੀ ਆ, ਹੋਰ ਵੀ ਸਾਡੇ ਜਿਹੜੇ ਬਜ਼ੁਰਗ ਆਏ ਆ, ਨੌਜਵਾਨ ਵੀਰ ਆਏ ਆ, ਔਰ ਬੜੀ ਇਤਿਹਾਸਕ ਜਿੱਤ ਹੋਈ ਆ ਇਹ। ਔਰ ਬੜੀ ਵੱਡੀ ਜਿਹੜੀ ਇੱਕ ਕਿਸਮ ਦੀ ਗੱਲ ਸੀ ਕਿ ਸ਼ਾਇਦ ਲੋਕ ਸੋਚਦੇ ਆ ਕਿ ਜਿਹੜੇ ਬੰਦੇ ਧਨਾਢ ਆ ਜਾਂ ਵੱਡੇ ਕੱਦ ਵਾਲੇ ਜਿਨ੍ਹਾਂ ਨੂੰ ਕਹਿ ਦਿੰਦੇ ਆ, ਪਰ ਸੰਗਤ ਦੇ ਹੱਥ ਵੱਸ ਆ ਸਾਰਾ ਕੁਝ। ਇਹ ਆਮ ਘਰ ਦੇ ਜਿਹੜੇ ਲੀਡਰ ਸੀ, ਆਮ ਘਰ ਦੇ ਜਿਹੜੇ ਕੈਂਡੀਡੇਟ ਸੀ ਇਸ ਹਲਕੇ ਦੇ, ਉਹਨਾਂ ਨੂੰ ਅੱਜ ਵੱਡੀ ਲੀਡ ਨਾਲ ਡੇਰਾ ਬਾਬਾ ਨਾਨਕ ਹਲਕੇ ਦੇ ਸੂਝਵਾਨ ਵੋਟਰਾਂ ਨੇ ਜਿਹੜਾ ਜਿਤਾਇਆ ਤੇ ਐਮਐਲਏ ਬਣਾਇਆ। ਹੁਣ ਵਿਧਾਨ ਸਭਾ ਹਲਕੇ 'ਚ, ਵਿਧਾਨ ਸਭਾ 'ਚ ਉਹ ਪਹੁੰਚਣਗੇ। ਪਹੁੰਚਣ ਤੋਂ ਬਾਅਦ ਸਾਡੇ ਹਲਕੇ ਦੀ ਜਿਹੜੀ ਨੁਹਾਰ ਆ, ਆਪਾਂ ਸਾਰੇ ਜਣੇ ਰਲ ਮਿਲ ਕੇ ਬਦਲਾਂਗੇ। ਵੱਡੀਆਂ ਸਾਨੂੰ ਗਰਾਂਟਾਂ ਮਿਲਣਗੀਆਂ, ਜਿਹੜੇ ਮਸਲੇ ਨੇ, ਜਿਹੜੇ ਮੁੱਦੇ ਨੇ, ਉਹਨਾਂ ਤੇ ਗੱਲ ਹੋਵੇਗੀ ਇਸ ਹਲਕੇ ਦੀ, ਤੇ ਵੱਡੇ ਪੱਧਰ ਤੇ ਅਸੀਂ ਆਪਣੇ ਹਲਕੇ ਦੀ ਜਿਹੜੀ ਨੁਹਾਰ ਬਦਲਾਂਗੇ, ਆਪਣੇ ਪਿੰਡ ਦੀ ਨੁਹਾਰ ਬਦਲਾਂਗੇ। ਔਰ ਮੇਰੇ ਪਿੰਡ ਵਾਸੀ ਇੱਥੇ ਖੜੇ ਆ, ਪਿੰਡ ਬਾਗੋਵਾਣੀ ਦੇ ਨੌਜਵਾਨ ਵੀਰ, ਬਜ਼ੁਰਗ, ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ, ਜਿਨ੍ਹਾਂ ਨੇ ਮੈਂ ਕਹਿੰਦਾ ਬਹੁਤ ਹੀ ਦਿਲੋਂ ਜਿਹੜੀ ਸਾਡੀ ਸਪੋਰਟ ਕਰਕੇ ਤੇ ਵੱਡੀ ਲੀਡ ਨਾਲ ਆਪਣਾ ਪਿੰਡ ਜਿਤਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਰੰਧਾਵਾ
ਜਿੰਦਾਬਾਦ! ਔਰ ਸਾਡਾ ਪਿੰਡ ਬਾਗੋਵਾਣੀ ਜਿੰਦਾਬਾਦ! ਸਾਡੇ ਪਿੰਡ ਦੇ ਬਜ਼ੁਰਗ ਜਿੰਦਾਬਾਦ! ਸਾਡੇ ਪਿੰਡ ਦੇ ਨੌਜਵਾਨ ਜਿੰਦਾਬਾਦ! ਸਾਡੇ ਪਿੰਡ ਦੀਆਂ ਮਾਤਾਵਾਂ ਭੈਣਾਂ ਜਿੰਦਾਬਾਦ! ਬਾਗੋਵਾਣੀ ਦੇ ਪਿੰਡ ਦੀ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।